ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਤੇ ਪੰਜਾਬ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਚੋਣਾਂ ਜਿੱਤਣ ਵਾਲੇ ਅੰਮ੍ਰਿਤਪਾਲ ਸਿੰਘ ਜਲਦੀ ਸੰਸਦ ਮੈਂਬਰ ਦੇ ਵਜੋਂ ਹਲਫ ਲੈਣ ਜਾ ਰਹੇ ਆ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ 4 ਦਿਨਾਂ ਦੀ ਪੈਰੋਲ ਦਿੱਤੀ ਜਾਣੀ ਹੈ। ਇਹਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਅਸਥਾਈ ਰਿਲੀਜ਼ ਆਰਡਰ ਦੀ ਕਾਪੀ ਵੀ ਭੇਜ ਦਿੱਤੀ ਗਈ ਹੈ। ਇਸ ਦੌਰਾਨ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 5 ਜੁਲਾਈ ਨੂੰ ਸੰਸਦ ਮੈਂਬਰ ਦੇ ਵਜੋਂ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਸਕਦੇ ਹੈ, ਪਰ ਉਹਨਾਂ ਨੂੰ ਕੁਝ ਸ਼ਰਤਾਂ ਦੇ ਆਧਾਰ ਦੇ ਉੱਤੇ ਪੈਰੋਲ ਆ ਜਿਹੜੀ ਉਹ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਜਿਹੜੀ ਪੈਰੋਲ ਦਿੱਤੀ ਗਈ ਹੈ, ਇਹ ਪੈਰੋਲ ਦੇ ਵਿੱਚ ਸ਼ਰਤਾਂ ਨੇ। ਸ਼ਰਤਾਂ ਇੰਜ ਨੇ ਕਿ ਅੰਮ੍ਰਿਤਪਾਲ ਸਿੰਘ ਜਿਸ ਸਮੇਂ ਤੱਕ ਸੰਸਦ ਕੰਪਲੈਕਸ ਦੇ ਵਿੱਚ ਮੌਜੂਦ ਰਹਿਣਗੇ, ਉਨੇ ਸਮੇਂ ਤੱਕ ਉਹਨਾਂ ਦੇ ਨਾਲ ਉਨੀ ਗਿਣਤੀ 'ਚ ਪੁਲਿਸ ਕਰਮਚਾਰੀ ਜਾਂ ਹੋਰ ਸੁਰੱਖਿਆ ਕਰਮਚਾਰੀ ਹੋਣਗੇ ਜਿੰਨੀ ਲੋਕ ਸਭਾ ਦੇ ਸਕੱਤਰ ਜਨਰਲ ਦੇ ਦੁਆਰਾ ਆਗਿਆ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਨਾਲ ਸਿਕਿਉਰਿਟੀ ਪਰਸਨਲਜ਼ ਨੇ ਜਿਹੜੇ ਉਹ ਮੌਜੂਦ ਰਹਿਣਗੇ। ਅਸਥਾਈ ਰਿਹਾਈ ਸਮੇਂ ਦੇ ਦੌਰਾਨ ਉਹ ਨਵੀਂ ਦਿੱਲੀ ਤੋਂ ਇਲਾਵਾ ਕਿਸੇ ਹੋਰ ਸਥਾਨ ਦੇ ਖੇਤਰੀ ਅਧਿਕਾਰ ਖੇਤਰ ਦੇ ਵਿੱਚ ਨਹੀਂ ਜਾ ਸਕਣਗੇ ਤੇ ਨਾਲ ਦੀ ਨਾਲ ਅਸਥਾਈ ਰਿਹਾਈ ਦੀ ਮਿਆਦ ਦੇ ਵਿੱਚ ਕੇਂਦਰੀ ਜੇਲ੍ਹ ਡਿਬਰੂਗੜ੍ਹ ਤੋਂ ਨਵੀਂ ਦਿੱਲੀ ਤੇ ਵਾਪਸ ਯਾਤਰਾ ਦੇ ਵਿੱਚ ਬਿਤਾਇਆ ਗਿਆ ਜਿੰਨਾ ਵੀ ਸਮਾਂ ਹੈ, ਉਹ ਸਾਰਾ ਸ਼ਾਮਿਲ ਹੋਏਗਾ। ਨਾਲ ਹੀ ਦੱਸ ਦਈਏ ਕਿ ਉਸ ਸਮੇਂ ਲਈ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਕੰਪਲੈਕਸ ਦੇ ਵਿੱਚ ਰਹਿਣ ਦੀ ਲੋੜ ਨਹੀਂ ਹੈ, ਤਾਂ ਓਨੇ ਸਮੇਂ ਦੇ ਲਈ ਐਸਐਸਪੀ ਅੰਮ੍ਰਿਤਸਰ ਦਿਹਾਤੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਵੀਂ ਦਿੱਲੀ ਦੇ ਵਿੱਚ ਕਿਸੇ ਵੀ ਸਥਾਨ ਦਾ ਜਿਹੜੀ ਉਹਨੂੰ ਚੂਜ਼ ਕਰ ਸਕਦੇ ਆ, ਕਿਸੇ ਵੀ ਸਥਾਨ ਨੂੰ ਨਿਯਤ ਕਰਕੇ ਉੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰੱਖ ਸਕਦੇ ਆ, ਜਿਹੜਾ ਵੀ ਸਥਾਨ ਉਹਨਾਂ ਨੂੰ ਸਹੀ ਰਹੇਗਾ। ਨਾਲ ਹੀ ਜਾਣਕਾਰੀ ਦੇ ਦਈਏ ਕਿ ਪੰਜਾਬ ਬੰਦੀ ਹਿਰਾਸਤ ਦੀਆਂ ਜਿਹੜੀਆਂ ਸ਼ਰਤਾਂ ਨੇ, ਉਹਨਾਂ ਦੇ ਆਰਡਰ 1981 ਦੀ ਧਾਰਾ 2C ਤਹਿਤ ਪਰਿਭਾਸ਼ਿਤ ਕੀਤੇ ਦੇ ਅਨੁਸਾਰ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਇਸ ਸਮੇਂ ਦੌਰਾਨ ਦਿੱਲੀ ਦੇ ਵਿੱਚ ਹੀ ਰਿਸ਼ਤੇਦਾਰਾਂ ਨੂੰ ਮਿਲਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਜਾਏਗੀ। ਤੇ ਨਾਲ ਹੀ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਇਹ ਵੀ ਗੱਲ ਆਖੀ ਗਈ ਹੈ ਕਿ ਉਹ ਕੋਈ ਵੀ ਬਿਆਨ ਨਹੀਂ ਦੇ ਸਕਣਗੇ, ਨਾ ਹੀ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਕਰ ਸਕਣਗੇ। ਤੇ ਨਾਲ ਹੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਲਈ ਜਿਹੜੇ ਉਹਨਾਂ ਨੂੰ ਮਿਲਣ ਦੇ ਲਈ ਜਾਣਗੇ, ਜਿਵੇਂ ਕਿ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਰਵਾਨਾ ਹੋ ਚੁੱਕੇ ਹੈ, ਉਹ ਵੀ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਕਰਨਗੇ ਕਿਸੇ ਤਰ੍ਹਾਂ ਦੀ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਹੀਂ ਕਰ ਸਕਣਗੇ, ਕੋਈ ਇਜਾਜ਼ਤ ਨਹੀਂ ਹੈ। ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਦਿੱਲੀ ਦੇ ਵਿੱਚ ਸਥਾਨਕ ਯਾਤਰਾ ਦੇ ਸਮੇਤ ਯਾਤਰਾ ਤੇ ਬੋਰਡਿੰਗ ਰਿਹਾਇਸ਼ ਦੇ ਜਿੰਨੇ ਵੀ ਖਰਚੇ ਨੇ, ਉਹ ਡੀਜੀਪੀ ਪੰਜਾਬ ਦੇ ਕੋਲ ਜਿਹੜਾ ਵੀ ਵਿਭਾਗੀ ਬਜਟ ਹੁੰਦਾ ਉਹਦੇ ਚੋਂ ਵਸੂਲੇ ਜਾਣੇ ਹੈ। ਤੇ ਨਾਲ ਹੀ ਐਸਐਸਪੀ ਅੰਮ੍ਰਿਤਸਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਆਰਜੀ ਰਿਹਾਈ ਦੀਆਂ ਸਾਰੀਆਂ ਸ਼ਰਤਾਂ ਦੀ ਸੁਚਾਰੂ ਪਾਲਣਾ ਦੇ ਲਈ ਜਨਰਲ ਸਕੱਤਰ ਲੋਕ ਸਭਾ ਦੇ ਨਾਲ ਤਾਲਮੇਲ ਦੇ ਵਿੱਚ ਰਹਿਣਗੇ, ਤਾਲਮੇਲ ਕੀਤਾ ਜਾਏਗਾ। ਤੇ ਨਾਲ ਇੱਕ ਅਹਿਮ ਜਾਣਕਾਰੀ ਦੇ ਦਈਏ ਕਿ ਉਹ ਕਿਸ ਰੂਟ ਦੇ ਰਾਹੀਂ ਆਉਣਗੇ, ਕੀ ਉਹ ਜਹਾਜ਼ ਦੇ ਵਿੱਚ ਲਿਆਂਦਾ ਜਾਏਗਾ ਉਹਨਾਂ ਨੂੰ ਜਾਂ ਫਿਰ ਉਹਨਾਂ ਨੂੰ ਸੜਕੀ ਰਸਤੇ ਦੇ ਰਾਹੀਂ ਲਿਆਂਦਾ ਜਾਏਗਾ, ਇਸ ਬਾਬਤ ਜਿਹੜੀ ਵੀ ਜਾਣਕਾਰੀ ਹੈ ਉਹਨੂੰ ਗੁਪਤ ਰੱਖਿਆ ਗਿਆ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਂਦਾ ਜਾਣਾ, ਇਹ ਜਾਣਕਾਰੀ ਹੈ ਜਿਹੜੀ ਉਹ ਕਿਸੇ ਦੇ ਨਾਲ ਵੀ ਸਾਂਝੀ ਨਹੀਂ ਕੀਤੀ ਜਾ ਸਕੇਗੀ। ਪੁਲਿਸ ਪ੍ਰਸ਼ਾਸਨ ਤੈਅ ਕਰੇਗਾ ਕਿ ਉਹਨਾਂ ਨੂੰ ਦਿੱਲੀ ਕਿਵੇਂ ਲੈ ਕੇ ਜਾਇਆ ਜਾਣਾ। ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਵੀ ਰਵਾਨਾ ਹੋ ਚੁੱਕੇ ਆ ਦਿੱਲੀ ਦੇ ਲਈ। ਰਵਾਨਾ ਹੋਣ ਦੇ ਨਾਲ ਨਾਲ ਹੀ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ। ਗੱਲਬਾਤ ਦੇ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਉਹ ਜ਼ਰੂਰ ਸੁਣਾਉਣਾ ਚਾਹਾਂਗੇ।
ਪਾਲ ਜੀ ਨੇ ਤੇ ਕੀ ਕੀ ਤਿਆਰੀਆਂ ਤੋਂ ਤੁਸੀਂ ਦਿੱਲੀ ਮਿਲਣ ਵਾਸਤੇ ਜਾ ਰਹੇ ਹੋ?
ਹਾਂਜੀ, ਉਹਨਾਂ ਨੇ ਜਿਹੜਾ ਉਹਨਾਂ ਸਹੁੰ ਚੁੱਕ ਸਮਾਗਮ ਉੱਥੇ ਲੈਣ ਜਾ ਰਹੇ ਹਾਂ।
ਤੇ ਕਿੱਦਾਂ ਲੈ ਕੇ ਆ ਰਹੇ ਆ? ਕੀ ਪੁਖਤਾ ਪ੍ਰਬੰਧ ਹੈਗੇ? ਕੀ ਲੈ ਕੇ ਜਾ ਰਹੇ ਹੋ ਉਹਨਾਂ ਵਾਸਤੇ ਉੱਥੇ?
ਨਹੀਂ, ਅਸੀਂ ਤੇ ਕੁਛ ਪੈਸੇ ਖਾਸ ਨਹੀਂ ਲੈ ਕੇ ਜਾ ਰਹੇ ਤੇ ਬਾਕੀ ਉਹ ਪ੍ਰਬੰਧ ਸਾਰੇ ਸਰਕਾਰ ਦੇ ਅੰਡਰ 'ਚ ਹੀ ਹੈ। ਉਹ ਕੀ ਪ੍ਰਬੰਧ ਹੈ, ਉਹਦੇ ਬਾਰੇ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ। ਉਹ ਕਹਿੰਦੇ ਕਿ ਤੁਸੀਂ ਉੱਥੇ ਦਿੱਲੀ ਪਹੁੰਚੋ, ਉੱਥੇ ਤੁਹਾਨੂੰ ਦੱਸਾਂਗੇ ਕਿ ਕਿੰਨੇ ਵਜੇ ਲਿਆਉਣਾ, ਕੀ ਕਰਨਾ, ਫਿਰ ਉਸ ਹਿਸਾਬ ਨਾਲ।
ਕਿੰਨੇ ਦਿਨ ਵਾਸਤੇ ਉਹਨਾਂ ਨੂੰ ਬਾਹਰ ਤੁਹਾਨੂੰ ਮਿਲਣ ਵਾਸਤੇ ਕਿਹਾ ਉਹਨਾਂ ਨੇ ਕਿ ਮਿਲਣ ਦੇਣਗੇ ਜਾਂ ਨਹੀਂ ਮਿਲਣ ਦੇਣਗੇ ਤੁਹਾਨੂੰ ਕੁਛ ਇੱਦਾਂ?
ਕਹਿੰਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਜਾਣਗੇ।
ਤੇ ਉਹ ਉਸ ਤੋਂ ਬਾਅਦ 4 ਦਿਨ ਵਾਸਤੇ ਬਾਹਰ ਲੈ ਕੇ ਆਇਆ ਜਾ ਰਿਹਾ ਉਹਨਾਂ ਨੂੰ?
ਇਹਦੇ ਬਾਰੇ ਵੀ ਕੋਈ ਪੱਕਾ ਨਹੀਂ, ਕੁਛ ਇਹਦੀ ਜਾਣਕਾਰੀ ਨਹੀਂ ਕਿ ਉਹਨੂੰ ਕਿੱਥੇ ਵਾਪਸ ਉਹ ਲੈ ਕੇ ਜਾ ਰਹੇ ਆ, ਕਿੱਥੇ ਰੱਖਣਾ, ਕੀ ਕਰਨਾ
ਪੁਲਿਸ ਦੀ ਕਸਟਡੀ 'ਚ ਹੀ ਰਹਿਣਗੇ ਤੁਹਾਨੂੰ?
ਮੇਰਾ ਖਿਆਲ ਹੈ।
ਠੀਕ।